ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮੋਨੂ ਭਗਤ। ਅੱਜ ਸੰਡੇ ਆ, ਅੱਜ ਖੇਡਣ ਆਏ ਮੈਚ। ਕਿੰਨੇ ਦਿਨਾਂ ਬਾਅਦ, ਮਹੀਨੇ ਕੁ ਬਾਅਦ ਖੇਡਣ ਆਏ ਮੈਚ। ਬਿੱਲੇ ਹੋਣਾਂ ਦੀ ਟੀਮ ਵੱਲੋਂ ਬਿੱਲਾ ਕਰਨ ਲੱਗਾ। ਬੈਟਿੰਗ ਆਈ ਹੈ, ਪਹਿਲੇ ਟਾਸ ਜਿੱਤ ਲਿਆ ਉਹਨਾਂ ਨੇ, ਪਰ ਆਪਾਂ ਪਹਿਲੇ ਬੈਟਿੰਗ ਕਰਨੀ, ਉਹਨਾਂ ਨੇ ਫੀਲਡਿੰਗ ਚੁਣੀ ਆ। ਹੁਣ ਵਿਖਾਉਂਦੇ ਤੁਹਾਨੂੰ ਬੈਟਿੰਗ ਦੀਆਂ ਕੁਝ ਕੁਝ ਸ਼ੋਟਾਂ ਬਿੱਲੇ ਹੋਣਾਂ ਦੀਆਂ। ਉਹ ਬਿੱਲਾ ਚੱਲਾ ਆਖ, ਬਿੱਲਾ ਤੇ ਗੋਪੀ ਓਪਨਿੰਗ ਕਰਨ ਲੱਗੇ ਆ। ਇਹਨਾਂ ਦੀਆਂ ਸ਼ੋਟਾਂ ਵਿਖਾਵਾਂਗੇ ਤੁਹਾਨੂੰ, ਜੇ ਮਾਰਨਗੇ ਤੇ ਜ਼ਰੂਰ ਵਿਖਾਵਾਂਗੇ। ਤੁਹਾਨੂੰ ਮਿਲਾਉਂਦੇ ਆ ਜਿਹਨੇ ਓਪਨਿੰਗ ਕਰਨੀ ਬਿੱਲੇ ਨਾਲ। ਫੇਸਿੰਗ ਕਰਨ ਲੱਗਾ ਮੁੰਡਾ। ਆਓ ਬਿੱਲਾ ਆ ਜੀ, ਇਹ ਚੱਲਾ ਮੁੰਡਾ। ਹੈਂ, ਇਹ ਚੱਲਾ ਮੁੰਡਾ ਓਪਨਿੰਗ ਫੇਸਿੰਗ ਕਰਨ ਲੱਗਾ। ਬਿੱਲੇ, ਫਿਰ ਅੱਜ ਕਿੰਨੀ ਕੁ ਸਕੋਰ ਮਾਰੇਗਾ, ਕੀ ਲੱਗਣ ਡਿਆ ਤੈਨੂੰ?
ਮੈਨੂੰ ਤੇ ਅੱਜ ਸੈਂਚਰੀ ਲੱਗ ਰਹੀ ਅੱਜ।
ਸੈਂਚਰੀ ਮਾਰ ਦੇਂਗਾ ਅੱਜ?
ਲੱਗ ਰਹੀ ਮੈਨੂੰ ਬੱਲੇ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਮੇਰਾ ਫਲੋ ਚੱਲਣ ਡਿਆ, ਸੈਂਚਰੀ ਲੱਗ ਰਹੀ ਮੈਨੂੰ।
ਚੱਲ ਠੀਕ, ਚੱਲ ਭਰਾ ਮਾਰ ਦੇਂਗਾ ਤੇ ਫਿਰ ਬੈਸਟ ਆਫ ਲੱਕ। ਚੱਲ ਉਹਨੂੰ ਤੇ ਲਾਇਆ ਨਾਲ ਦੇ ਨੂੰ, ਉਹ ਕੱਲਾ ਆਏਗਾ। ਲੋ ਜੀ, ਮੈਚ ਸਟਾਰਟ ਹੋ ਗਿਆ। ਇਹ ਆਪਣੇ ਵਿੱਕੀ ਭਾਜੀ ਖਲੋਤੇ ਆ, ਦੂਸਰੀ ਟੀਮ ਵੱਲੋਂ ਕੈਪਟਨ ਗੋਪੀ ਖੇਡਣ ਡਿਆ। ਇਹ ਆ ਗੋਪੀ ਦੀ ਬੈਟਿੰਗ ਵਿਖਾਉਂਦੇ ਤੁਹਾਨੂੰ। ਇਹ ਆਹ ਆ ਬਾਲ, ਚਲੋ ਜੀ, ਗੋਪੀ ਨੇ ਸਿੰਗਲ ਲਈ। ਬਿੱਲਾ ਅੱਗੇ ਆ ਗਿਆ ਹੁਣ। ਬਿੱਲਾ ਆ ਗਿਆ ਸਟ੍ਰਾਈਕ ਤੇ। ਬਿੱਲਾ ਔਰ ਇਹ ਸਿੱਧੀ ਹੱਥ 'ਚ ਮਾਰਤੀ ਬਿੱਲੇ ਨੇ ਬਾਲ। ਸ਼ਾਟ ਬਿੱਲੇ ਦੀ। और ये गोपी खेलता हुआ और ये शॉट लगाई पॉइंट पे गोपी ने और ये 2 ਰਨ ਟੀਮ को दिए गोपी ने। ये गोपी खेलता हुआ बॉलर को और ये पट पर लगी बॉल गोपी के। और ये विक्की पाजी भागते हुए आते हुए और ये गोपी ने शॉट लगाई और रन आउट होने के चांस थे और गेंद नहीं फड़ी गई। बिल्ला स्ट्राइक ਤੇ, ਔਨ ਸਟ੍ਰਾਈਕ ਵਿੱਕੀ ਭਾਜੀ ਪੈਂਦੇ ਹੋਏ, ਬਾਲ ਕਰਾਉਂਦੇ ਹੋਏ ਬਿੱਲਾ ਖੇਡਦਾ ਆ ਔਰ ਜੇ ਹੱਥਾਂ 'ਚ ਫੇਰ ਬਾਲ। ਲਓ ਜੀ, ਗੋਪੀ ਔਨ the strike, dot ball. ਚਲੋ ਜੀ, ਇਹ ਓਏ और ये विक्की जी बॉल करते हुए, ये dot ball on the strike और ये 4 रन की ओर जाती हुई बॉल, बिल्ले ने 4 लगाए। 4, बिल्ले ने 4 लगाया और ये बिल्ले ने 2 चौके लगातार लगाए और ये बिल्ला फिर से फाइन लेग की तरफ जाती हुई बॉल, फील्डर ने फील्ड मिस की और थ्रो लगाई।
ਅੱਛਾ, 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 ਵੇਖੇ ਬਾਜੀ।
सन्नी खेलता हुआ और ये 4 रन की ओर जाती हुई बॉल, चौका। बॉलर भागता हुआ, ये बॉलर भागता हुआ। सन्नी ने डिफेंस की बॉल। लो जी, सन्नी खेलता हुआ और ये सन्नी ने
ਚੌਕਾ ਰਹਿਣ ਦੇ ਨਾ।
इनसाइड एज लगा और ये चौका हो ही गया। 4 ਰਨ ਅੰਪਾਇਰ ਬਿੱਲੇ ਦੁਆਰਾ दिया गया 4।
ਪੰਜ ਬਾਲਾਂ ਭਾਈ।
ये सन्नी ने चौका लगाया पिछली बॉल पे।
ਖਲੋ ਜਾ ਹੁਣ, ਖਲੋ ਜਾ ਹੁਣ।
ਨੇ ਲੈ ਵੀ ਸੰਨੀ ਆ ਗਏ ਅੱਗੇ ਯਾਰ ਜੇ। ਓਏ, ਸੰਨੀ ਨੇ ਫਲਿੱਕ ਮਾਰੀ ਹੈ।
ਕੀ ਮੁੰਡਾ ਬੋਲ ਕਰਾਉਣ ਲੱਗਾ ਜੀ, ਸੰਨੀ ਅੱਗੇ ਖੇਡਣ ਲੱਗਾ ਜੀ ਆਪਣਾ। ਆਹ ਲੋ ਫੜੋ ਜੀ ਸੰਨੀ। ਓਏ ਹੋਏ, ਚੌਕਾ ਮਾਰਤਾ ਫਾਈਨ ਲੈਗ ਤੇ ਸੰਨੀ ਨੇ। 4 ਰਨ ਕੀ ਓਰ ਜਾਤੀ ਹੁਈ ਬਾਲ। ਲੋ ਜੀ, ਇੱਕ ਇਨਿੰਗ ਖਤਮ ਹੋ ਗਈ, 125 ਰਨ ਦਾ ਟਾਰਗੇਟ ਦਿੱਤਾ। ਹੁਣ ਬੋਲਿੰਗ ਕਰਨ ਲੱਗੇ ਆ, ਦੂਜੀ ਟੀਮ ਆ ਗਈ ਬਸ। ਆਹ ਵੇਖੋ, ਮੁੰਡਿਆਂ ਨੇ ਅਰਦਾਸ ਕਰ ਲਈ ਹੈ। ਵਿੱਕੀ ਭਾਜੀ ਆਪਣੇ ਆਣ ਡੇ ਅੰਪਾਇਰ। ਆਹ ਵੇਖੋ, ਮੁੰਡੇ ਕਰਨ ਲੱਗੇ ਫੀਲਡ। ਆਪਣੇ ਵਿੱਕੀ ਭਾਜੀ ਆ ਗਏ, ਦੂਜੀ ਟੀਮ ਦੇ ਕੈਪਟਨ। ਬਸ ਹੁਣ ਇਹ ਅੰਪਾਇਰ ਖਲੋਣਗੇ, ਬਾਅਦ ਚ ਬੈਟਿੰਗ ਕਰਨਗੇ।
ਯੰਗ 11 ਟੀਮ ਦੇ ਦੋਨੇ ਓਪਨਰ ਇੰਦਰ ਭਾਜੀ ਤੇ ਜਸ ਭਾਜੀ। ਵਨ ਡਾਊਨ ਬੈਟਸਮੈਨ ਜੱਜ।
ਨੀਵੀਂ ਰਹਿ ਗਈ ਬਾਲ ਇੱਕਦਮ, ਤੇਰਾ ਪੈਰ ਦੇਖ ਪਿਛਲਾ, ਪਿਛਲਾ ਪੈਰ ਤੇਰਾ ਵੇਖ, ਇਹਦੇ ਵਿਕਟਾਂ ਦੇ ਸਾਹਮਣੇ ਜੇ ਬੋਲ ਸੀਗਾ। ਨਹੀਂ, ਮੈਂ ਵਿਕਟ ਭੱਜ ਕੇ ਜਗ੍ਹਾ ਚੇਂਜ ਕਰ। ਤੂੰ ਸਟਾਲ ਲੈ ਕੇ ਰਹੀ।
ਮੋਨੂ, ਥੋੜਾ ਉੱਤੇ ਆ। ਸਟਾਰਟ ਰੱਖ। ਬਾਲ ਹੈ, ਬਾਲ ਹੈ, ਸ਼ਾਬਾਸ਼।
ਕੋਈ ਗੱਲ ਨਹੀਂ। ਗਰਾਊਂਡ ਸ਼ਾਟਸ ਖੇਡਣਾ ਪਹਿਲੇ, ਚਲੋ।
ਸ਼ਾਬਾਸ਼ ਜੱਜ, ਸ਼ਾਬਾਸ਼।
ਕੀ ਹੈਗਾ? ਓਵਰ ਦਾ ਫਾਸਟ ਜੇ।
ਉਹਦਾ ਸਟਾਰਟ ਹੀ ਬੜਾ ਵੱਡਾ ਗੁਰੂਆ।
ਗਰਮੀ ਬੜੀ, ਅੱਗੇ ਤੱਕੂਗਾ ਘੜੀ।
ਬੋਲਿੰਗ ਇਹਨੂੰ ਸ਼ਾਹੀ ਪਿੰਨ ਪਤਾ ਨਹੀਂ ਕੀ ਆਖਿਆ।
ਯੰਗ 11 ਦੀ 7 ਓਵਰ 80 ਸਕੋਰ ਹੋ ਗਈ।
ਤੁਹਾਡਾ ਨਾ ਇਹ ਤੁਹਾਡੀ ਨਾਲ ਯੰਗ ਲੈਵਲ ਗਲਤ ਰੱਖਿਆ ਤੁਸੀਂ ਭਾਈ।
ਹੂੰ।
ਗਲਤ ਰੱਖਿਆ ਨਾ ਤੁਸੀਂ।
ਕੀ ਕੀ ਰੱਖੀਏ?
ਬਜ਼ੁਰਗ ਲੈਵਲ।
ਵੇ।
ਦਾਤਾ ਦਾਤਾ।
ਲਓ ਜੀ ਜਸ ਭਾਜੀ।
ਮੋਨੂ, ਬਾਹਰ ਚੱਲ।
ਲਓ ਜੀ, ਅੱਜ ਦਾ ਸਟਾਰ ਸਾਡਾ ਜੱਜ, ਜਿਹਨੇ ਪਿਛਲੇ ਓਵਰ ਚ ਬਿੱਲੇ ਦੀ ਹਨੇਰੀ ਲਿਆਤੀ।
ਇੱਥੇ ਵਿੱਚ ਆਓ। ਅੰਗਰੇਜ਼, ਥੋੜਾ ਖੁੱਲ ਜਾ।
ਵਾਹਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ
ਨਹੀਂ ਨਹੀਂ, ਠੀਕ ਆ। 1, 2, 3।
ਹੁਣ ਗੋਪੀ ਭਾਜੀ ਵੀ ਸੋਚ ਰਹੇ ਨੇ ਮੈਂ ਇਹਨੂੰ ਜੱਜ ਨੂੰ ਕਿੱਦਾਂ ਬੋਲ ਪਾਵਾਂ, ਕਿਉਂਕਿ ਪਿਛਲਾ ਓਵਰ ਬਿੱਲੇ ਦਾ ਸੀ।
ਉਹਨੂੰ ਐਨ ਕਰੋ। ਠੀਕ ਠੀਕ, ਇੱਥੇ ਕਰੋ, ਇੱਥੇ ਕਰੋ, ਕੈਚ ਹੋਣਾ ਬਸ।
ਵਧੀਆ।
ਉਹ ਲੈ, ਉਹ ਵਾਹ ਤੇਰੇ।
ਜੱਜ ਦੀ 50 ਹੋ ਗਈ।
50।
ਲਓ ਜੀ, ਸਾਡੇ
ਦੋ ਕੈਚ ਛੁੱਟ ਗਏ ਇੱਕ ਵਾਰ ਜੀ, ਹਨਾ ਭਾਜੀ?
ਜੱਜ ਭਾਈ ਦੀ 50 ਹੋ ਗਈ ਹੈ।
ਜਿਹੜਾ ਬੰਦੇ ਤੇ ਕੈਚ ਛੱਡਤਾ ਵਾ, ਹਨਾ ਵੀਰ? ਹਾਂ, ਉਦੋਂ ਮੈਚ ਆਇਆ, ਇਹ ਗੱਲ ਹੈਗੀ। ਹੁਣ ਬਰਾਲ ਇੱਥੇ ਦਾ ਕੋਈ ਫਾਇਦਾ ਨਹੀਂ।
ਫੜ ਕੇ ਆਪੇ ਹੀ। ਓਏ ਫੜੇ ਮੂੰਹ ਤੁਹਾਡਾ ਦੋਵਾਂ ਦਾ। ਓ ਜਾਓ ਯਾਰ, ਕੈਚ ਸੀ ਭੈਣ ਚੋ, ਵਿਕਟਾਂ ਦੋ ਦੀਆਂ ਯਾਰ। ਬਿਊਟੀਫੁਲ ਬਾਲ ਯਾਰ, ਬਹੁਤ ਸੋਹਣਾ ਰੋਹਿਤ।
ਬਹੁਤ ਐਡੀ ਵਧੀਆ ਨਹੀਂ ਤੂੰ ਵੱਜੀ।
ਲੋ ਜੀ, ਦੂਜੀ ਇਨਿੰਗ ਖਤਮ ਹੋ ਗਈ ਆ। ਮੈਚ ਦਾ ਹੋ ਗਿਆ ਐਂਡ। ਹੁਣ 126 ਸਕੋਰ ਦਾ ਟਾਰਗੇਟ ਮਿਲਿਆ ਸੀ, ਉਹ ਅਸੀਂ ਚੇਜ਼ ਕਰ ਲਿਆ ਵਾ। ਹੁਣ ਆ ਵਿੱਕੀ ਭਾਜੀ ਆਪਣੇ ਨੌਵੇਂ ਓਵਰ 'ਚ ਜਿੱਤ ਗਏ ਆ।
ਨੌਵੇਂ ਓਵਰ 'ਚ ਹੀ।
ਹੁਣ ਅਸੀਂ ਚੱਲੇ ਆ ਘਰ। ਇਦਾਂ ਹੀ ਵਲੋਗ ਵਧੀਆ ਲੱਗੇ ਕਰਨ ਕ੍ਰਿਕਟ ਦੇ ਰਿਲੇਟਡ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਓਕੇ ਬਾਏ, ਟਾਟਾ ਸਾਰਿਆਂ ਨੂੰ। Okay bye. ਲਓ ਜੀ, ਚਲੋ।